ਲੁਧਿਆਣਾ ਦਾ ਰੁਖ ਕਰਾਂਗੇ, ਜਿੱਥੋਂ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਹੈ। ਕਾਰ ਸਵਾਰ ਕੁਝ ਲੋਕਾਂ ਦੀ ਟੋਲ ਕਰਮੀਆਂ ਦੇ ਨਾਲ ਦਰਅਸਲ ਝੜਪ ਹੋ ਗਈ। XUV ਦੇ ਵਿੱਚ ਸਵਾਰ ਸਨ ਇਹ ਲੋਕ, ਵੀਆਈਪੀ ਲਾਈਨ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਸਨ, ਜ਼ਿੱਦ ਕਰ ਰਹੇ ਸਨ, ਤਾਂ ਟੋਲ ਕਰਮੀ ਦੇ ਵੱਲੋਂ ਆਈਡੀ ਕਾਰਡ ਮੰਗਿਆ ਗਿਆ ਤਾਂ ਇਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਇੱਕ ਵੱਡੀ ਘਟਨਾ ਅਸੀਂ ਕਹਿ ਸਕਦੇ ਹਾਂ। ਹਾਲਾਂਕਿ ਗੋਲੀਆਂ ਜਦੋਂ ਚਲਾਈਆਂ ਗਈਆਂ ਤਾਂ ਕਰਮਚਾਰੀ ਇੱਧਰ ਉੱਧਰ ਭੱਜ ਗਏ, ਉਹਨਾਂ ਨੇ ਆਪਣੀ ਜਾਨ ਬਚਾਈ ਹੈ। ਡੰਡੇ ਸੋਟਿਆਂ ਨਾਲ ਵੀ ਇੱਕ ਦੂਜੇ ਤੇ ਹਮਲਾ ਕੀਤਾ ਗਿਆ। ਇੱਥੇ ਕਾਰ ਸਵਾਰ ਨੇ ਪਿਸਤੌਲ ਕੱਢੀ, ਫਾਇਰਿੰਗ ਕਰ ਦਿੱਤੀ। ਚਾਰ ਤੋਂ ਪੰਜ ਰਾਉਂਡ ਫਾਇਰ ਕੀਤੇ ਨੇ। ਲੋਕਾਂ ਦਾ ਕਹਿਣਾ ਹੈ ਜਿਹੜੇ ਮੌਜੂਦ ਸਨ ਮੌਕੇ ਤੇ ਕਿ ਬੇਸ਼ੱਕ ਇਹ ਭੱਜ ਗਏ ਕਰਮਚਾਰੀ, ਤਾਂ ਹੀ ਇਹਨਾਂ ਦੀ ਜਾਨ ਬਚ ਗਈ, ਨਹੀਂ ਤਾਂ ਕੋਈ ਨਾ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ।
ਦੇਰ ਰਾਤ ਲੁਧਿਆਣਾ ਦੇ ਟੋਲ ਪਲਾਜ਼ਾ ਉੱਤੇ ਗੋਲੀਆਂ ਚੱਲੀਆਂ ਨੇ। ਮੈਂ ਇਸ ਲਈ ਮੌਕੇ ਤੇ ਮੌਜੂਦ ਹਾਂ। ਸਭ ਤੋਂ ਪਹਿਲਾਂ ਮੈਂ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਹਾਂ ਕਿ ਲੁਧਿਆਣਾ ਦੇ ਟੋਲ ਪਲਾਜ਼ਾ ਉੱਤੇ ਅਸੀਂ ਮੌਜੂਦ ਹੈਗੇ ਹਾਂ ਔਰ ਇਸ ਜਗ੍ਹਾ ਦੇ ਉੱਤੇ ਹੀ ਵੀਆਈਪੀ ਲਾਈਨ ਦੇ ਵਿੱਚ ਗੋਲੀਆਂ ਚੱਲੀਆਂ ਨੇ। ਇੱਕ ਸ਼ਖਸ XUV ਕਾਰ ਆਂਦੀ ਹੈ ਔਰ ਇੱਥੇ ਆ ਕੇ ਜਿਹੜੇ ਇੱਥੇ ਦੇ ਮੁਲਾਜ਼ਮ ਹੁੰਦੇ ਆ ਉਹ ਉਹਨਾਂ ਨੂੰ ਵੀਆਈਪੀ ਜਿਹੜਾ ਕਾਰਡ ਹੈ ਉਹ ਪੁੱਛਦੇ ਨੇ ਔਰ ਉਹਨਾਂ ਕੋਲ ਨਹੀਂ ਹੁੰਦਾ ਵਾ। ਉਸ ਤੋਂ ਬਾਅਦ ਉਹਨਾਂ ਦੀ ਬਹਿਸ ਸ਼ੁਰੂ ਹੋ ਜਾਂਦੀ ਹੈ। ਬਹਿਸ ਸ਼ੁਰੂ ਹੋਣ ਤੋਂ ਬਾਅਦ ਹਾਥਾਪਾਈ ਦੇ ਤੱਕ ਪਹੁੰਚ ਜਾਂਦੀ ਤੇ ਉਸ ਤੋਂ ਬਾਅਦ ਉਸ XUV ਦੇ ਵਿੱਚ ਪੰਜ ਤੋਂ ਛੇ ਲੋਕ ਜਿਹੜੇ ਹੁੰਦੇ ਸਵਾਰ ਹੁੰਦੇ ਨੇ, ਉਹ ਉਤਰਦੇ ਨੇ, ਉਤਰ ਕੇ ਫਾਇਰ ਕਰਨਾ ਸ਼ੁਰੂ ਕਰ ਦਿੰਦੇ ਨੇ। ਇੱਕ ਰਿਵੋਲਵਰ ਤੋਂ ਲਗਭਗ ਚਾਰ ਤੋਂ ਪੰਜ ਫਾਇਰ ਕੀਤੇ ਗਏ ਨੇ ਔਰ ਇਸੀ ਜਗ੍ਹਾ ਦੇ ਉੱਤੇ ਮੈਂ ਦਿਖਾਣਾ ਚਾਹੂੰਗਾ, ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇਸੀ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇੱਟਾਂ ਦੇ ਨਾਲ ਜਿਹੜਾ ਵਾ ਉਹ ਹਮਲਾ ਵੀ ਕੀਤਾ ਗਿਆ ਵਾ ਔਰ ਉਸ ਤੋਂ ਬਾਅਦ ਇਸ ਜਗ੍ਹਾ ਤੋਂ XUV ਜਿਹੜੀ ਹੈ, ਜਿਹੜੀ ਕਿ ਲੁਧਿਆਣਾ ਤੋਂ ਆ ਰਹੀ ਹੁੰਦੀ ਹੈ ਔਰ ਫਿਲੌਰ ਵੱਲ ਨੂੰ ਜਾ ਰਹੀ ਹੁੰਦੀ ਹੈ, ਤੇ ਉਹ ਗੱਡੀ ਨੂੰ ਰੋਕਿਆ ਜਾਂਦਾ ਵਾ ਤੇ ਉਹ ਗੱਡੀ ਜਿਹੜਾ ਵਾ ਉਸ ਗੱਡੀ 'ਚ ਬੈਠੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਪੱਖੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਵਾ। ਔਰ ਕਿਹਾ ਜਾ ਰਿਹਾ ਵਾ ਕਿ ਜਦੋਂ ਉਹਨਾਂ ਨੂੰ ਰੋਕਿਆ ਗਿਆ ਸੀ ਤਾਂ ਉਹਨਾਂ ਦੇ ਮੁਲਾਜ਼ਮਾਂ ਨੂੰ ਇਹ ਵੀ ਕਿਹਾ ਕਿ ਅਸੀਂ ਚੇਅਰਮੈਨ ਦੇ ਬੰਦੇ ਹਾਂ, ਕਿਸ ਪਾਰਟੀ ਤੋਂ ਰਿਲੇਟਡ ਨੇ, ਕਿਸ ਪਾਰਟੀ ਦੇ ਚੇਅਰਮੈਨ ਦੀ ਉਹ ਗੱਲ ਕਰ ਰਹੇ ਸੀ, ਇਹ ਜਾਂਚ ਦਾ ਵਿਸ਼ੇ ਹੈ। ਪਰ ਹਾਲ ਦੀ ਫਿਲਹਾਲ ਜਿਹੜਾ ਵਾ ਮੌਕੇ ਦੇ ਉੱਤੇ ਜਿਹੜੀ ਹੈ CCTV ਜਿਹੜੀ ਹੈ ਫੁਟੇਜ ਨਿਕਲ ਕੇ ਸਾਹਮਣੇ ਆਈ ਹੈ। ਇਸ ਜਗ੍ਹਾ ਦੇ ਉੱਤੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇਸੀ ਵੀਆਈਪੀ ਲਾਈਨ ਦੇ ਵਿੱਚ ਜਦੋਂ ਉਹ ਨਿਕਲਦੇ ਨੇ ਤੇ ਉਸ ਤੋਂ ਬਾਅਦ ਇਸ CCTV ਦੇ ਵਿੱਚ ਇਸ CCTV ਦੇ ਵਿੱਚ ਉਹਨਾਂ ਦੀ ਤਸਵੀਰਾਂ ਕੈਦ ਹੋ ਜਾਂਦੀਆਂ ਵਾ ਔਰ ਕਿਸ ਤਰੀਕੇ ਨਾਲ ਉਹ ਪੂਰੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਉਹ CCTV ਕੈਮਰੇ 'ਚ ਕੈਦ ਹੋ ਜਾਂਦੀਆਂ ਤਸਵੀਰਾਂ। ਔਰ ਉਸ ਤੋਂ ਬਾਅਦ ਉਸ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ ਹੈ ਕਿ ਕੁਝ ਲੋਕ ਇੱਥੇ XUV ਦੇ ਵਿੱਚ ਆ ਕੇ ਪਹਿਲਾਂ ਖੜੇ ਹੁੰਦੇ ਨੇ ਔਰ ਮੁਲਾਜ਼ਮ ਉਹਨਾਂ ਨੂੰ ਰੋਕਦੇ ਨੇ। ਰੋਕਣ ਤੋਂ ਬਾਅਦ ਉਹਨਾਂ ਤੋਂ I card ਪੁੱਛਿਆ ਜਾਂਦਾ ਵਾ। I card ਪੁੱਛਣ ਤੋਂ ਬਾਅਦ ਉਹ ਪਹਿਲੇ ਪਹਿਲ ਬਹਿਸ ਕਰਦੇ ਨੇ। ਬਹਿਸ ਕਰਨ ਤੋਂ ਬਾਅਦ ਆਪਣੇ ਆਪ ਨੂੰ ਚੇਅਰਮੈਨ ਦੇ ਬੰਦੇ ਕਹਿੰਦੇ ਨੇ, ਬੰਦੇ ਸ਼ਖਸ ਕਹਿੰਦੇ ਨੇ ਕਿ ਅਸੀਂ ਚੇਅਰਮੈਨ ਦੇ ਲੋਕ ਹੈਗੇ ਆ। ਔਰ ਚੇਅਰਮੈਨ ਤੋਂ ਬਾਅਦ ਉਹਨਾਂ ਨਾਲ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਫਾਇਰ ਕਰਨਾ ਸ਼ੁਰੂ ਕਰ ਦਿੰਦੇ। ਗਨੀਮਤ ਇਹ ਰਹੀ ਹੈ ਕਿ ਉਸ ਫਾਇਰ ਦੇ ਵਿੱਚ ਕਿਸੇ ਵੀ ਮੁਲਾਜ਼ਮ ਨੂੰ ਜ਼ਖਮੀ ਹੋਣ ਦੀ ਖਬਰ ਨਹੀਂ ਹੈ।
ਭਾਜੀ, ਕੀ ਨਾਮ ਹੈ ਜੀ?
ਕੁਲਜੀਤ ਸਿੰਘ ਜੀ।
ਕੁਲਜੀਤ ਜੀ, ਕੀ ਹੋਇਆ ਕੀ ਹੈ?
ਭਾਜੀ, ਆਪਣੇ ਵੀਆਈਪੀ ਐਕਟ ਉੱਪਰ ਗੱਡੀ ਆਈ ਆ।
ਅੱਛਾ ਜੀ।
ਤੇ ਉਹਨਾਂ ਦੇ ਕੋਲ ਕੋਈ ਵੀ ਆਈਡੀ ਕਾਰਡ ਨਹੀਂ ਸੀਗਾ ਜਿਹੜਾ ਉਹਨਾਂ ਉੱਪਰ ਐਗਜ਼ੈਂਪਸ਼ਨ ਕਰਦੀ ਹੈ ਵੀਆਈਪੀ ਦੇ ਵਿੱਚੋਂ।
ਅੱਛਾ।
ਤੇ ਆਣ ਕੇ ਸਟਾਫ ਨਾਲ ਧੱਕਾ ਮੁੱਕੀ ਕਰਨ ਲੱਗ ਗਏ ਤੇ ਜਿਸ ਤੋਂ ਬਾਅਦ ਉਹਨਾਂ ਨੇ ਫਾਇਰਿੰਗ ਵੀ ਕੀਤੀ ਹੈ ਤੇ ਜਿਸ ਤੋਂ ਬਾਅਦ ਮਤਲਬ ਸਟਾਫ ਨੇ ਸਾਰਿਆਂ ਨੇ ਆਪਣੀ ਭੱਜ ਕੇ ਜਾਨ ਬਚਾਈ ਆ, ਕਿਉਂਕਿ ਰੋਡ ਦੇ ਉੱਪਰ ਭੱਜਣਾ ਵੀ ਸੇਫ ਨਹੀਂ ਸੀਗਾ, ਦੋਨਾਂ ਸਾਈਡ ਤੋਂ ਗੱਡੀਆਂ ਵੀ ਆ ਰਹੀਆਂ ਤੇ ਸ਼ਰੇਆਮ ਗੋਲੀਬਾਰੀ ਵੀ ਕੀਤੀ ਉਹਨਾਂ ਨੇ ਜੀ।
ਤੇ ਭਾਜੀ ਕਿੰਨੀਆਂ ਫਾਇਰ ਕੀਤੇ ਨੇ?
ਘੱਟੋ ਘੱਟ ਮਤਲਬ ਚਾਰ ਤੋਂ ਲੈ ਕੇ ਪੰਜ ਫਾਇਰ।
ਅੱਛਾ, ਤੇ ਇਹ ਕਿਹੜੀ ਜਗ੍ਹਾ 'ਤੇ ਭਾਜੀ? ਕਿ-
ਇਹ ਲਾਡੋਵਾਲ ਟੋਲ ਪਲਾਜ਼ਾ। ਨਹੀਂ, ਬਚਾਅ ਮੁਲਾਜ਼ਮ ਦਾ, ਪਰ ਮਤਲਬ ਸ਼ਰੇਆਮ ਫਾਇਰ ਕੀਤੇ, ਮਤਲਬ ਜੇ ਬੰਦੇ ਨਾ ਭੱਜਦੇ ਤਾਂ ਉਹਨਾਂ ਦੀ ਜਾਨ ਦਾ ਨੁਕਸਾਨ ਵੀ ਹੋ ਸਕਦਾ ਜੀ।
ਤੁਸੀਂ ਮੌ- ਮੌਕੇ ਤੇ ਸੀਗੇ ਤੁਸੀਂ?
ਹਾਂਜੀ, ਮੌਕੇ ਦੇ ਉੱਪਰ ਸੀਗਾ ਮਾਮਲਾ।
ਤੁਸੀਂ ਉਹਨਾਂ ਨੂੰ ਕੀ ਪੁੱਛਿਆ ਕੀ ਉਹਨਾਂ ਨੂੰ ਤੁਸੀਂ?
ਹਾਂਜੀ, ਮੌਕੇ ਤੇ ਜਦੋਂ ਸਾਡਾ ਸਟਾਫ ਉੱਥੇ ਸੀਗਾ ਜੀ, ਉਹਨਾਂ ਨੇ ਮਤਲਬ ਉਹ ਵੀਆਈਪੀ ਦੇ ਉੱਪਰ ਗੱਡੀ ਆਉਂਦੀ ਹੈ ਜੀ ਤੇ ਉਹਨਾਂ ਨੇ ਮਤਲਬ ਆਈਡੀ, ਮਤਲਬ ਕਹਿੰਦੇ ਕਿ ਚੇਅਰਮੈਨ ਦੇ ਮਤਲਬ ਕੋਈ ਦੱਸ ਰਹੇ ਸੀਗੇ ਤੇ ਚੇਅਰਮੈਨ ਕੁਛ ਨਹੀਂ ਸੀ ਉਹਨਾਂ ਕੋਲ, ਨਾ ਕੋਈ ਆਈਡੀ ਸੀ ਜਾਂ ਜਿੱਤ ਪਛਾਣ ਹੋ ਸਕੇ ਚੇਅਰਮੈਨ।
ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਜੋ- ਕਿਉਂਕਿ ਆਈਡੀ ਹੁੰਦੀ ਤਦੇ ਪਛਾਣ ਹੁੰਦੀ।
ਠੀਕ ਹੈ।
ਹਾਂਜੀ, ਤੇ ਉਹਨਾਂ ਨੇ ਮੁੜ ਕੇ ਆਪਣੇ ਸਟਾਫ ਨਾਲ ਬੈਰੀਕੇਡ ਖੋਲ ਕੇ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ ਆ।